ਕਰੋੜਾਂ ਦਾ ਝੋਟਾ, ਹਜ਼ਾਰਾਂ ਦਾ ਸੀਮਨ ਤੇ ਦੁੱਧ ਜਮਾ ਅੱਠ ਅੱਠ ਲੀਟਰ ਕੱਢ ਵੀ ਸੋਹਣਾ ਸਾਹਣ, ਸੋਹਣਾ ਬੱਕਰਾ, ਸੋਹਣੀ ਚੀਜ਼ ਵੀ ਚੰਗੇ ਬੱਚੇ ਪੈਦਾ ਕਰੂਗੀ।
ਹੂੰ, ਬਿਲਕੁਲ। ਬਿਲਕੁਲ। ਹੂੰ
ਪੀਟੀ ਟੈਸਟ ਕੀ ਆ? ਪ੍ਰੋਜਨੀ ਟੈਸਟ, ਪੰਜ ਛੇ ਪੀੜ੍ਹੀਆਂ ਦਾ ਰਿਕਾਰਡ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ANAKH ਦੇ ਨਾਲ ਮਾਲਵਾ ਬੈਲਟ ਜ਼ਿਲ੍ਹਾ ਬਠਿੰਡਾ ਦੇਖ ਰਹੇ ਆ, ਪਿੰਡ ਕਮਾਲੂ, ਜਿੱਥੇ ਕਿ ਸਾਡਾ ਭਰਾ ਮੇਜਰ ਕਮਾਲੂ ਆ, ਜਿਹਦੇ ਨਾਲ ਕਰਦੇ ਆ ਗੱਲਬਾਤ ਵੀ ਕਿਹੜੀ ਬਰੀਡ ਇਹਨਾਂ ਕੋਲੇ ਤੇ ਕਿਹੜੀ ਬਰੀਡ ਤੇ ਕੰਮ ਕਰ ਰਹੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ ਸੋਹਣਾ ਜੀ?
ਹੋਰ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਵੀਰੇ।
ਤੇ ਕਿਹੜੀ ਬਰੀਡ ਫਿਰ ਤੁਸੀਂ ਹੁਣ ਰੱਖ ਰੱਖੀ ਹੈ ਤੇ ਤੁਸੀਂ ਫਾਰਮ ਹੀ ਵਧਾ ਲਿਆ ਉਹਨਾਂ ਨਾ?
ਹਾਂ ਵੀਰੇ, ਆਪਣੇ ਕੋਲੇ ਨਾ ਦੋ ਨਸਲਾਂ ਨੇ, ਇੱਕ ਤਾਂ ਬਰਬਰੀ ਤੇ ਇੱਕ ਬੀਟਲ ਬਰੀਡ ਆ। ਦੋ ਬਰੀਡਾਂ ਤੇ ਆਪਾਂ ਕੰਮ ਕਰ ਰਹੇ ਹਾਂ।
ਹਾਂਜੀ। ਹਾਂ ਵੀ ਹੁਣ ਜਿਵੇਂ ਕਿ ਹਰੇਕ ਫਾਰਮ ਦੇ ਵਿੱਚ ਕਹਾਵਤ ਆ, ਹਰੇਕ ਪਿੰਡ ਦੇ ਵਿੱਚ ਕਿ ਬਰੀਡ ਬਰੀਡ ਹਨ, ਇਹ ਬਰੀਡ ਹੁੰਦੀ ਕੀ ਹੈ, ਮਤਲਬ ਕਿੱਦਾਂ ਬਰੀਡ ਤਿਆਰ ਕਰਨੀ ਚਾਹੀਦੀ ਹੈ ਬੰਦੇ ਨੂੰ?
ਨਹੀਂ, ਬਰੀਡ ਦੇ ਉੱਤੇ ਤਾਂ ਸਾਰੇ ਮਤਲਬ ਫਾਰਮ ਆ ਜਿਹੜਾ ਹੈਗਾ, ਕੋਈ ਵੀ ਕਿੱਤਾ ਹੈ ਪਸ਼ੂ ਪਾਲਣ ਦੇ ਵਿੱਚ ਜਾਂ ਖੇਤੀਬਾੜੀ ਦੇ ਵਿੱਚ, ਇਹ ਬਰੀਡ ਦੇ ਉੱਤੇ ਸਭ ਤੋਂ ਵੱਧ ਵੱਧ ਡਿਪੈਂਡ ਆ।
ਹੂੰ ਹੂੰ
ਬਰੀਡ ਦਾ ਮਤਲਬ ਹੁੰਦਾ ਬੀਜ ਵੀ ਕਹਿ ਦਿੰਦੇ ਆ, ਜਿਹੜੀ ਕੋਈ ਆਪਾਂ ਫਸਲ ਬੀਜਦੇ ਆ, ਜਾਂ ਇੱਕ ਤਰੀਕੇ ਦੇ ਨਾਲ ਆਪਾਂ ਜਿਹੜੇ ਪਸ਼ੂ ਆ ਜਿਹੜੇ ਉਹਨਾਂ ਦੇ ਵਿੱਚ ਜਿਹੜੇ ਜਿਵੇਂ ਹੁਣ ਮੱਝਾਂ ਗਾਵਾਂ ਦੇ ਵਿੱਚ ਏ ਆਈ ਕਰਾਉਣੇ ਆ, ਐਵੇਂ ਜਿਵੇਂ ਬੱਕਰੀਆਂ ਦੇ ਵਿੱਚ, ਮੁਰਗਿਆਂ ਦੇ ਵਿੱਚ, ਹਰ ਇੱਕ ਜਿਹੜੇ ਹੈਗੇ ਜਿੰਨੇ ਵੀ ਐਨੀਮਲਸ ਹੈਗੇ ਆ, ਸਾਰਿਆਂ ਦੇ ਵਿੱਚ ਬਰੀਡ ਬਹੁਤ ਜ਼ਿਆਦਾ ਮਾਇਨੇ ਰੱਖਦੀ ਆ।
ਬਿਲਕੁਲ। ਹੂੰ ਹੂੰ ਹੂੰ
ਉਹੀ ਗੱਲ ਆ ਜਿਵੇਂ ਕਹਿੰਦੇ ਵੀ ਗਧਾ ਗਧਾ ਹੀ ਹੁੰਦਾ ਤੇ ਘੋੜਾ ਘੋੜਾ ਹੀ ਹੁੰਦਾ ਗਾ।
ਘੋੜਾ ਘੋੜਾ ਹੀ ਹੁੰਦਾ।
ਹੁਣ ਇਹ ਬੱਕਰੀਆਂ ਜਿਹੜੀਆਂ ਹੈਗੀਆਂ, ਜੇ ਆਪਾਂ ਬੱਕਰੀਆਂ ਦੀ ਅੱਜ ਗੱਲ ਕਰਦੇ ਆ, ਬੱਕਰੀਆਂ ਦੇ ਵਿੱਚ ਬਰੀਡ ਜਿਹੜੀ ਹੈਗੀ ਆ ਨਾ, ਉਹ ਬਹੁਤ ਮਾਇਨੇ ਰੱਖਦੀ ਆ।
ਹਾਂ।
ਬਰੀਡ ਦੇ ਵਿੱਚ ਜੇ ਹੁਣ ਆਪਣੇ ਕੋਈ ਚੰਗੀ ਨਸਲ ਦੇ ਜਾਨਵਰ ਹੈ, ਨਸਲ ਸੁਧਾਰ ਕੇ ਆਪਾਂ ਜਾਨਵਰ ਵੇਚਦੇ ਆ, ਜਾਨਵਰਾਂ ਦੇ ਰੇਟ ਬਹੁਤ ਮਹਿੰਗੇ ਵਿਕ ਜਾਂਦੇ ਆ ਜਿਹੜੇ ਅਸਲ ਬਰੀਡ ਦੇ ਹੁੰਦੇ ਨੇ।
ਹੂੰ ਓਕੇ। ਹੂੰ
ਤੇ ਉਹਦੇ ਵਿੱਚ ਬੰਦੇ ਦੀ ਤਪੱਸਿਆ ਵੀ ਹੁੰਦੀ ਆ, ਉਹਨਾਂ ਨੂੰ ਤਰਾਸ਼ਣਾ ਵੀ ਪੈਂਦਾ ਹੈਗਾ। ਕਈ ਵਾਰੀ ਇਹ ਚੀਜ਼ਾਂ ਹੁੰਦੀਆਂ ਨੇ। ਬਰੀਡ ਦਾ ਮਤਲਬ ਇਹ ਵੀ ਨਹੀਂ ਹੁੰਦਾ ਵੀ ਕਈ ਵਾਰੀ ਨਾ ਬਹੁਤ ਸੋਹਣਾ ਆਪਾਂ ਜੇ ਹੁਣ ਜੇ ਬਰੀਡਿੰਗ ਲੈਣੀ ਆ ਆਪਾਂ ਨੂੰ, ਬਰੀਡਰ ਬਰੀਡਿੰਗ ਦੇ ਵਿੱਚ ਸਭ ਤੋਂ ਮੇਨ ਜ਼ਰੂਰੀ ਉਹ ਹੈਗਾ ਗਾ ਬੱਕਰਾ ਸਾਹਣ, ਠੀਕ ਹੈ, ਜਿਹੜਾ ਮੇਲ ਹੁੰਦਾ ਗਾ ਕਿਸੇ ਵੀ ਬਰੀਡ ਦੇ ਵਿੱਚ ਆਪਾਂ ਜਿਹੜਾ ਉਹ ਰੱਖਣਾ ਗਾ, ਉਹ ਮੇਨ ਉਹਦਾ ਰੋਲ ਹੁੰਦਾ ਗਾ।
ਹੂੰ ਬਿਲਕੁਲ। ਹੂੰ
ਹੁਣ ਜੇ ਆਪਾਂ ਗੱਲ ਕਰਦੇ ਹਾਂ ਚੰਗੀ ਨਸਲ ਦੇ ਬੱਕਰੇ ਜਿਹੜੇ ਸੋਹਣੇ ਬਹੁਤ ਹੋਣੇ ਸਹਾਪਣ ਦੇ ਵਿੱਚ, ਜਿਹੜਾ ਇੱਕ ਬਹੁਤ ਜ਼ਿਆਦਾ ਖੂਬਸੂਰਤ ਹੋਵੇ, ਸੋਹਣਾ ਹੋਵੇ, ਜ਼ਰੂਰੀ ਨਹੀਂ ਵੀ ਉਹ ਬਹੁਤ ਵਧੀਆ ਬਰੀਡਰ ਹੋਊਗਾ।
ਹੂੰ ਹੂੰ
ਉਹਦੇ ਕਾਰਨ ਕੀ ਹੁੰਦੇ ਨਾ, ਕਈ ਵਾਰੀ ਮੇਰੇ ਨਾਲ ਪ੍ਰੈਕਟੀਕਲ ਹੋਇਆ, ਮੈਂ ਉਹ ਚੀਜ਼ਾਂ ਸਾਰਿਆਂ ਨੂੰ ਦੱਸਦਾ ਵੀ ਰਹਿਣਾ ਗਾ। ਜਿਹੜਾ ਜਾਨਵਰ ਕਦੇ ਵੀ ਕੋਈ ਵੀ ਸੋਹਣੀ ਚੀਜ਼ ਦੇਖ ਕੇ, ਸੋਹਣਾ ਜਾਨਵਰ ਦੇਖ ਕੇ ਤੁਸੀਂ ਆਪਦੇ ਫਾਰਮ ਦੇ ਵਿੱਚ ਬਰੀਡਰ ਨਾ ਰੱਖੋ। ਜੇ ਤੁਸੀਂ ਆਪਦਾ ਫਾਰਮ ਕਰਦਾ, ਸਭ ਤੋਂ ਮੇਨ ਜ਼ਰੂਰੀ ਤੁਹਾਡੇ ਫਾਰਮ ਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਹੈਗਾ ਬਰੀਡਰ।
ਹੂੰ
ਬਰੀਡਰ ਜਿਹੜਾ ਲੈਣਾ, ਉਹ ਬਰੀਡਰ ਦਾ ਮਾਤਾ ਪਿਤਾ, ਉਹਦੇ ਜੇ ਕਮ ਸੇ ਕਮ ਦਾਦੀ ਨਾਨੀ ਜਿਹੜੀ ਹੈਗੀ ਆ, ਨਾਨਾ ਨਾਨੀ, ਜਿਹੜਾ ਉਹ ਚੀਜ਼ਾਂ ਤੱਕ ਵੀ ਜੇ ਤੁਸੀਂ ਚੂਜ਼ ਕਰੋਗੇ ਨਾ, ਫਿਰ ਰਿਜ਼ਲਟ ਬੈਸਟ ਆਉਣਾਗਾ।
ਹੂੰ
ਹੁਣ ਜੇ ਹੁਣ ਬਰੀਡਰ ਆ, ਮੰਨ ਲਓ ਵੀ ਕਈ ਵਾਰੀ ਕੀ ਹੁੰਦਾ ਨਾ, ਮੇਰੇ ਨਾਲ ਹੋਈ ਸੀ, ਜਿਵੇਂ ਸੋਹਣਾ ਬੱਕਰਾ ਹੁੰਦਾ, ਬਹੁਤ ਸੋਹਣੇ ਆ, ਰਿਜ਼ਲਟ ਉਹ ਜ਼ੀਰੋ ਕੱਢੀ ਜਾਂਦੇ ਆ।
ਅੱਛਾ।
ਹੁਣ ਮੇਰੇ ਕੋਲ ਸੀਗਾ, ਮੈਂ ਪਾਲਿਆ ਸੀ ਇੱਕ ਬੱਚਾ ਛੋਟਾ ਲੈ ਕੇ, ਬੜਾ ਸੋਹਣਾ ਖੂਬਸੂਰਤ ਘੋਨਾ, ਚਿੱਟੇ ਰੰਗ ਦਾ, ਚਿੱਟੀਆਂ ਅੱਖਾਂ ਦੇ ਵਿੱਚ, ਉਹ ਬੱਕਰਾ ਲੈ ਕੇ ਮੈਂ ਪਾਲ ਲਿਆ।
ਹੂੰ ਹੂੰ
ਪਰ ਜਦੋਂ ਉਹਦੇ ਤੋਂ ਬੱਕਰੀਆਂ ਕ੍ਰਾਸ ਹੋਈਆਂ ਤੇ ਬੱਕਰੀਆਂ ਸੂਈਆਂ ਤੇ ਬੱਚੇ ਬੜੇ ਮਾੜੇ ਕੱਢੇ ਉਹਨੇ।
ਹੂੰ
ਉਹਦਾ ਇੱਕ ਚੀਜ਼ ਸੀ ਕਿ ਜੋ ਦੇਖਿਆ ਜਾਂ ਤਾਂ ਉਹਦਾ ਉਹਦੀ ਮਾਂ ਮਾੜੀ ਸੀ ਜਾਂ ਉਹਦਾ ਪਿਓ ਮਾੜਾ ਸੀਗਾ, ਇੱਕ ਇੱਕ ਲਾਈਨ ਉਹਦੀ ਮਾੜੀ ਸੀਗੀ।
ਅੱਛਾ।
ਹੁਣ ਬੱਕਰੇ ਨੇ ਕੀ ਕਰਨਾਗਾ, ਜਾਂ ਤਾਂ ਆਪਦੀ ਮਾਂ ਦੇ ਉੱਤੇ ਬੱਚਿਆਂ ਨੂੰ ਦੇਣਾਗਾ ਰਿਜ਼ਲਟ, ਮਾਂ ਵਾਲੀ ਲਾਈਨ ਜਿਹਦੇ ਵਿੱਚ ਨਾਨਾ ਨਾਨੀ ਆ ਗਏ, ਠੀਕ ਹੈ, ਪਿਓ ਵਾਲੀ ਲਾਈਨ ਪਿਓ ਆ ਗਿਆ, ਦਾਦਾ ਦਾਦੀ ਆ ਗਏ, ਠੀਕ ਹੈ, ਉਹ ਚੀਜ਼ਾਂ ਆ ਗਈਆਂ।
ਹੂੰ ਹੂੰ ਹੂੰ
ਉਹ ਇੱਕ ਪਲ ਲਾਈਨ ਦੇ ਵਿੱਚ ਸੋਇਆ, ਜੇ ਕੁਦਰਤੀ ਤੁਸੀਂ ਸੋਹਣੇ ਜਾਨਵਰ ਨੂੰ ਰੱਖ ਲਿਆ ਉਹਦੇ ਆਪਣੇ ਫਾਰਮ ਦੇ ਵਿੱਚ, ਉਹ ਮਾੜੀ ਲਾਈਨ ਤੇ ਤੁਰ ਪਿਆ, ਜੇ ਤਾਂ ਉਹਦੇ ਪਿਓ ਵਾਲੀ ਚੰਗੀ ਲਾਈਨ ਤੇ ਤੁਰ ਪਿਆ ਤਾਂ ਉਹ ਚੰਗਾ ਰਿਜ਼ਲਟ ਕੱਢੂਗਾ।
ਹੂੰ ਬਿਲਕੁਲ।
ਜੇ ਉਹ ਮਾੜੇ ਪਾਸੇ ਨੂੰ ਤੁਰ ਪਿਆ, ਮਾਂ ਵਾਲੇ ਪਾਸੇ ਨੂੰ, ਫਿਰ ਉਹ ਤੁਹਾਡੇ ਫਾਰਮਰ ਦੀ ਜਿਹੜੇ ਫਾਰਮ ਦੀ ਜੜ ਕੱਢ ਦੂਗਾ, ਉਹਨੇ ਬੱਚੇ ਮਾੜੇ ਕੱਢਣੇ ਆ।
ਹੂੰ ਬਿਲਕੁਲ।
ਇਸ ਕਰਕੇ ਜਿਹੜਾ ਬਰੀਡਿੰਗ ਦਾ ਮਤਲਬ ਹੈ, ਜੇ ਤੁਸੀਂ ਬਰੀਡਰ ਰੱਖਣਾਗਾ, ਸੋਹਣਾ ਦੇਖ ਕੇ ਨਹੀਂ, ਉਹਦਾ ਰਿਕਾਰਡ ਦੇਖ ਕੇ ਰੱਖੋ, ਉਹਦੀ ਲਾਈਨ ਕੀ ਹੈ, ਬਲੱਡ ਲਾਈਨ ਕੀ, ਇਹਦੀ ਮਾਂ ਕਿਹੜੀ ਹੈ, ਇਹਦੀ ਨਾਨੀ ਦਾ, ਜੇ ਕੋਸ਼ਿਸ਼ ਹੋ ਕਮ ਸੇ ਕਮ ਦੋ ਲਾਈਨਾਂ ਦਾ ਤਾਂ ਪਤਾ ਹੀ ਹੋਵੇ, ਮਾਂ ਤੇ ਪਿਓ ਬਾਰੇ ਤਾਂ ਪਤਾ ਹੀ ਹੋਵੇ, ਮਾਂ ਵੀ ਚੰਗੀ ਹੋਵੇ ਪਿਓ ਵੀ ਚੰਗੇ ਹੋਵੇ, ਤੇ ਉਹ ਬੱਚਾ ਜਿਹੜੇ ਹੈਗੇ ਚੰਗੇ ਰਿਜ਼ਲਟ ਕੱਢ ਦਿੰਦਾ ਹੈਗਾ।
ਅੱਛਾ। ਹੂੰ ਹੂੰ
ਹੁਣ ਇੱਕ ਉਦਾਹਰਨ ਦੇ ਤੌਰ ਤੇ ਮੈਂ ਇੱਥੋਂ ਲੀਲੇ ਵਾਲੀ ਪਿੰਡ ਗਿਆ, ਇੱਕ ਬੱਕਰਾ, ਇੱਕ ਗਿਆ ਹੈਗਾ ਗਾ ਫੱਤਾ ਮਾਲੋਕਾ, ਉਹ ਦੋ ਬੱਕਰੇ ਆ, ਦੋਨੇ ਆਪਣੇ ਸੁਲਤਾਨ ਦੇ ਬੱਚੇ ਆ, ਦੋਨਾਂ ਦੀਆਂ ਅੱਖਾਂ, ਉਹਨਾਂ ਦੀਆਂ ਮਾਵਾਂ ਦੀਆਂ ਅੱਖਾਂ ਨਾ ਖੱਟੀਆਂ ਸੀਗੀਆਂ, ਪੀਲੀਆਂ ਅੱਖਾਂ, ਪਿਓ ਚਿੱਟੀਆਂ ਅੱਖਾਂ ਦਾ, ਉਹ ਬੱਚੇ ਵੀ ਲਾਲ ਅੱਖ ਦੇ ਵਿੱਚ ਆ ਗਏ, ਲਾਲ ਜਾਂ ਪੀਲੀ ਅੱਖ ਕਹਿ ਦਿੰਦੇ ਆ, ਉਹ ਲਾਲ ਅੱਖ ਦੇ ਵਿੱਚ ਹੈ।
ਅੱਛਾ। ਹੂੰ ਹੂੰ ਅੱਛਾ। ਹੂੰ ਹੂੰ
ਲਵਪ੍ਰੀਤ ਕੋਲੇ ਆ, ਉਹਦੇ ਕੋਲੇ ਗਾਹਾਂ ਉਹ ਬੱਚਾ ਜਦੋਂ ਵੱਡਾ ਹੋ ਗਿਆ, ਉਹਨੇ ਬਰੀਡਿੰਗ ਲਈ ਉਸ ਬੱਕਰੇ ਦੀ, ਬੱਕਰੇ ਦੀ ਲਾਲ ਅੱਖ ਹੈ, ਜਿਹੜੀਆਂ ਬੱਕਰੀਆਂ ਦੇ ਛੱਡਿਆ ਉਹਨਾਂ ਦੀ ਵੀ ਲਾਲ ਅੱਖ ਹੈ, ਪਰ ਉਹ ਬੱਚੇ ਚਿੱਟੀ ਅੱਖ ਦੇ ਕੱਢ ਰਿਹਾ।
ਅੱਛਾ।
ਉਹ ਸੂਰਿਆ ਉਹਦੇ ਪਿਓ ਦੇ ਉੱਤੇ, ਉਹਦੇ ਜਿਹੜਾ ਉਹ ਸੁਲਤਾਨ ਦੀਆਂ ਅੱਖਾਂ ਚਿੱਟੀਆਂ ਨੇ, ਬੱਚੇ ਦੀਆਂ ਉਹ ਖੁਦ ਦੀਆਂ ਹੋ ਗਈਆਂ।
ਹੂੰ ਹਾਂ ਹਾਂ।
ਇਸ ਕਰਕੇ ਲੈਣ ਜ਼ਰੂਰੀ ਆ। ਹੁਣ ਜਿਹੜਾ ਫੱਤਾ ਮਾਲਕ ਡਾਕਟਰ ਦਵਿੰਦਰ ਹੈ, ਠੀਕ ਹੈ, ਬਹੁਤ ਕਾਫੀ ਮਸ਼ਹੂਰ ਆ ਡਾਕਟਰ ਵੀ ਹੈ ਪਸ਼ੂਆਂ ਦਾ, ਹੈ ਨਾ, ਉਸ ਬੰਦੇ ਕੋਲੇ ਵੀ ਲਾਲ ਅੱਖ ਦੇ ਵਿੱਚ ਬੱਕਰਾ ਹੈਗਾ, ਉਹ ਵੀ ਚਿੱਟੀਆਂ ਅੱਖਾਂ ਦੇ ਬੱਚੇ ਕੱਢ ਰਿਹਾ ਹੈਗਾ।
ਹੂੰ ਹੂੰ ਹੂੰ
ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਜੇ ਆਪਾਂ ਬੈਕਗ੍ਰਾਉਂਡ ਜ਼ਰੂਰ ਦੇਖੋ ਬੱਕਰੇ ਦੀ, ਚੰਗੀ ਲਾਈਨ ਦਾ ਜਿਹੜਾ ਹੈਗਾ ਗਾ ਉਹ ਰੱਖੋ।
ਹੂੰ
ਕਈ ਵਾਰੀ ਆਪਾਂ ਮੰਡੀ ਦੇ ਵਿੱਚ ਤੁਰਦੇ ਫਿਰਦੇ ਜਾਂ ਆਪਾਂ ਚੱਕ ਲੈਣੇ ਵੀ ਬਹੁਤ ਸੋਹਣੇ, ਜੇ ਮੇਰੇ ਕੋਲ ਬਹੁਤ ਸਾਰੇ ਭਰਾਵਾਂ ਦੇ ਫੋਨ ਵੀ ਆਉਂਦੇ ਆ ਬਈ ਆਹ ਬੱਕਰਾ ਦੇਖੀ, ਮੈਂ ਕਿਹਾ ਵੀ ਮੈਂ ਇਹਨੂੰ ਦੇਖ ਕੇ ਕੋਈ ਜੱਜ ਨਹੀਂ ਕਰ ਸਕਦਾ, ਜੱਜ ਦੱਸੂ ਉਹਦਾ ਰਿਜ਼ਲਟ ਦੱਸੂਗਾ, ਬੱਚਾ ਸੂੰਦਾ ਕਿਹੋ ਜਿਹਾ, ਕਿਹੋ ਜਿਹੇ ਬੱਚੇ ਕੱਢਦਾ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ ਹਾਂਜੀ ਦੋਸਤੋ, ਜਿਵੇਂ ਕਿ ਹੁਣ ਬਾਈ ਮੇਜਰ ਨੇ ਆਪਾਂ ਨੂੰ ਦੱਸਿਆ ਨਾ ਵੀ ਆਪਾਂ ਨੂੰ ਉਹਦਾ ਪਿਛੋਕੜ ਜਾਨਵਰ ਦਾ ਜ਼ਰੂਰ ਪਛਾਣਨਾ ਚਾਹੀਦਾ। ਜਿੱਦਾਂ ਕਿ ਪਹਿਲਾਂ ਵਾਲੇ ਟਾਈਮ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਕੁੜੀ ਵਾਸਤੇ ਕੋਈ ਮੁੰਡਾ ਦੇਖਦੇ ਸੀ ਨਾ, ਤੇ ਉਹਦਾ ਖਾਨਦਾਨ ਨਾਨਕੇ ਦਾਦਕੇ ਤੱਕ ਬੰਦਾ ਤਹਿਕੀਕਾਤ ਕਰਦਾ ਸੀ ਹਨਾ ਵੀ ਕੀ ਹੈ ਕੀ ਨਹੀਂ।
ਹੂੰ
ਉਹ ਤਾਂ ਕੱਲ ਇਹ ਚੀਜ਼ਾਂ ਤਾਂ ਮੇਰੇ ਹਿਸਾਬ ਨਾਲ ਖਤਮ ਹੋ ਗਈਆਂ ਨਾ।
ਹਾਂ, ਹੁਣ ਤੁਸੀਂ ਇਹ ਚੀਜ਼ ਜਿਹੜੀ ਗੱਲ ਆਈ ਹੈ ਬਰੀਡਿੰਗ ਦੇ ਵਿੱਚ, ਥੋੜੀ ਦਿਮਾਗ ਦੇ ਵਿੱਚ ਸਕਿਪ ਹੋ ਗਈ ਇਹ ਗੱਲ।
ਹਾਂ। ਹੂੰ
ਜਿਵੇਂ ਹੁਣ ਦੇਖੋ ਵੀ ਆਪਾਂ ਜਾਨਵਰਾਂ ਦੀ ਬਰੀਡਿੰਗ ਤੇ ਕੰਮ ਕਰਦੇ ਹਾਂ ਹਨਾ, ਬਰੀਡ ਦੇ, ਹੁਣ ਜਾਨਵਰਾਂ ਵਾਸਤੇ ਤਾਂ ਅਸੀਂ ਦੇਖਣ ਲੱਗ ਗਏ।
ਬਿਲਕੁਲ। ਲੱਗ ਗਏ।
ਹੁਣ ਐਚ ਐਲ ਡੀ ਦਾ ਸੀਮਨ ਆ ਜਾਂ ਸਰਕਾਰੀ ਸੀਮਨ ਆ, ਉਹਨਾਂ ਦੇ ਨਾ ਪੀਟੀ ਟੈਸਟ ਬੁੱਲ ਆਉਂਦੇ ਆ, ਉਹਨਾਂ ਦੇ ਚਾਰ ਚਾਰ ਪੰਜ ਪੰਜ ਪੀੜ੍ਹੀਆਂ ਦਾ ਰਿਕਾਰਡ ਹੁੰਦਾ।
ਬਿਲਕੁਲ। ਹੂੰ ਹੂੰ ਹੂੰ
ਪਹਿਲਾਂ ਜਿਹੜੇ ਹੁੰਦੇ ਸੀਗੇ, ਜਦੋਂ ਰਿਸ਼ਤੇ ਹੁੰਦੇ ਸੀ, ਰਿਸ਼ਤਿਆਂ ਦੇ ਵਿੱਚ ਜਿਹੜਾ ਮੁੰਡਾ ਜਾਂ ਕੁੜੀ ਆ ਉਹਦੇ ਨਾਨਕੇ ਵੀ ਕਹਾ, ਨਾਨਕਿਆਂ ਦਾ ਗੋਤ, ਉਹਨਾਂ ਦੇ ਦਾਦਕੇ ਨਾਨਕੇ ਘਰਾਣੇ ਦੇਖੇ ਜਾਂਦੇ ਸੀਗੇ।
ਗੋਤ, ਹਾਂ ਬਿਲਕੁਲ ਬਿਲਕੁਲ।
ਇਸ ਕਰਕੇ ਉਹ ਘਰਾਣਿਆਂ ਦੇ ਜਿਹੜੇ ਜੀ ਅਗਲਾ ਦੇਖਦਾ ਵੀ ਘਰਾਣੇ ਜਿਹੋ ਜਿਹੇ ਆਲੇ ਉਹੋ ਜਿਹੇ ਕੁੱਜੇ, ਜਿਹੋ ਜਿਹੇ ਕੋਕੋ ਉਹੋ ਜਿਹੇ ਬੱਚੇ, ਜਿਹੋ ਜਿਹੇ ਖਾਨਦਾਨ ਦੇ ਵਿੱਚੋਂ ਧੀ ਆਉਂਦੀ ਸੀ, ਚੰਗੇ ਖਾਨਦਾਨ ਦੀ ਆਉਂਦੀ ਸੀਗੀ, ਗਾਹਾਂ ਚੰਗੇ ਖਾਨਦਾਨ ਦੇ ਵਿੱਚ ਰਿਸ਼ਤਾ ਹੁੰਦਾ ਸੀ, ਬੱਚੇ ਵੀ ਚੰਗੇ ਹੁੰਦੇ ਸੀਗੇ।
ਹਾਂ, ਉਹ ਜਿਹੇ ਬੱਚੇ। ਹਾਂ। ਹੂੰ ਬਿਲਕੁਲ ਚੰਗੇ ਹੁੰਦੇ ਸੀ।
ਅੱਜ ਹੁਣ ਅਸੀਂ ਬਿਲਕੁਲ ਐ ਜਮਾਂ ਜ਼ੀਰੋ ਲੈਵਲ ਤੇ ਜਾ ਵੜੇ, ਨਾ ਕੋਈ ਚੀਜ਼ਾਂ ਨਹੀਂ ਦੇਖਦੇ ਇਹ ਚੀਜ਼ਾਂ ਤੋਂ।
ਹੂੰ ਜੀ। ਹੂੰ
ਇਸੇ ਕਰਕੇ ਹੁਣ ਅਸੀਂ ਜਾਨਵਰਾਂ 'ਚ ਤਾਂ ਦੇਖਣ ਲੱਗ ਗਏ, ਇਹ ਚੀਜ਼ਾਂ ਬਹੁਤ ਇੰਪੋਰਟੈਂਟ ਸੀ।
ਹਾਂ।
ਸਿਆਣੇ ਲੋਕ ਪਹਿਲਾਂ ਇਹ ਚੀਜ਼ਾਂ ਵਾਚਦੇ ਸੀਗੇ, ਪਰ ਹੁਣ ਸਮਾਂ ਥੋੜ੍ਹਾ ਜ਼ਿਆਦਾ ਚੇਂਜ ਹੋ ਗਿਆ, ਇਹਨੂੰ ਕਹਿਣ ਲੱਗ ਗਿਆ ਵੀ ਮਾਡਰਨ ਵੀ ਹੋ ਗਿਆ ਇਹ ਸਮਾਂ ਸਾਰਾ ਚੀਜ਼।
ਹੂੰ। ਬਿਲਕੁਲ। ਹੂੰ ਹੂੰ
ਪਰ ਇਹ ਚੀਜ਼ਾਂ ਹੈਗੀਆਂ ਨੇ, ਚਾਹੇ ਕੋਈ ਮੰਨੇ ਨਾ ਮੰਨੇ ਇਹ ਚੀਜ਼ਾਂ ਨੂੰ, ਜੇ ਕੋਈ ਖਾਨਦਾਨ ਦੇਖਦੇ ਸੀ ਤਾਂ ਵਾਕਈ ਉਹ ਚੀਜ਼ਾਂ ਦੇ ਵਿੱਚ ਅਸਰ ਹੁੰਦਾ ਹੀ ਸੀਗਾ।
ਹੂੰ ਹੂੰ। ਵੀ ਜਾਨਵਰਾਂ ਤੱਕ ਤਾਂ ਆਪਾਂ ਤਹਿਕੀਕਾਤ ਕਰਦੇ ਹਾਂ ਪੂਰੀ, ਦੂਜੀ ਤੀਜੀ ਪੀੜ੍ਹੀ ਤੱਕ, ਮਾਂ ਬਾਪ ਕਹਿ ਜਾ ਸੀ ਤੇ ਦਾਦਾ ਕਹਿ ਜਾ ਸੀ, ਨਾਨਾ ਨਾਨੀ ਦੇ ਕਹਿ ਜੀ ਸੀ ਨਾ, ਪਰ ਇਹ ਆਮ ਆਪਣੇ ਲੋਕਾਂ ਦੇ ਵਿੱਚ ਇਹ ਜਿਹੜੀ ਚੀਜ਼ ਪ੍ਰਚਲਿਤ ਸੀ, ਇਹ ਚੀਜ਼ ਖਤਮ ਹੋ ਗਈ।
ਹੂੰ ਇਹ ਸਵਰਾਜ ਮੋਸਟਲੀ ਗੱਲ ਪਤਾ ਕੀ ਹੈ ਨਾ, ਇਹਦੇ ਵਿੱਚ ਵੀ ਬਹੁਤ ਘੱਟ ਨੇ ਹਜੇ ਵੀ ਲੋਕ।
ਹਾਂ। ਹੂੰ
ਜੇ ਹੁਣ ਜਾਗਰੂਕਤਾ ਜਿਵੇਂ ਜਿਵੇਂ ਮੁੰਡੇ ਪੜ੍ਹ ਲਿਖ ਰਹੇ ਆ ਜਾਂ ਸੋਚ ਰਹੇ ਆ ਵੀ ਪਤਾ ਕੀ ਹੁੰਦਾ, ਅਗਲੇ ਪਹਿਲਾਂ ਤਾਂ ਦੇਖ ਲੈਂਦੇ ਵੀ ਹਾਂ ਸੋਹਣੀ ਹੈ ਚੀਜ਼।
ਹੂੰ।
ਹੁਣ ਜਿਵੇਂ ਪਿੱਛੇ ਜੇ ਮੈਂ ਇੱਕ ਵੀਡੀਓ ਪਾਈ ਸੀਗੀ, ਕਰੋੜਾਂ ਦਾ ਝੋਟਾ, ਹਜ਼ਾਰਾਂ ਦਾ ਸੀਮਨ ਤੇ ਦੁੱਧ ਜਮਾ ਅੱਠ ਅੱਠ ਲੀਟਰ ਕੱਢਿਆ ਝੋਟੀਆਂ ਨੇ, ਮਤਲਬ ਜ਼ੀਰੋ ਲੈਵਲ ਤੇ ਰਿਜ਼ਲਟ ਲਿਆ।
ਹਾਂ। ਹੂੰ। ਬਿਲਕੁਲ। ਹੂੰ ਹੂੰ।
ਕਾਰਨ ਕੀ ਸੀਗਾ, ਹੁਣ ਇੱਕ ਪ੍ਰਾਈਵੇਟ ਬੰਦਾ ਹੈਗਾ, ਉਹਦੇ ਕੋਲੇ ਇੱਕ ਵਧੀਆ ਤਕੜਾ ਨਸਲ ਦਾ ਕੱਟਾ ਪਾਲ ਲਿਆ, ਬੰਦੇ ਕੋਲੇ ਪੈਸਾ ਵੀ ਬਹੁਤ ਹੈ, ਖੁਰਾਕ ਵੀ ਬਹੁਤ ਹੈ, ਉਹਨੇ ਸੇਬ ਹੀ ਖਵਾਈ ਗਿਆ ਝੋਟੇ ਨੂੰ, ਸੇਬ ਪਾਈ ਗਿਆ, ਦੁੱਧ ਨਾਲ ਪਾਲ ਲਿਆ, ਉਹ ਹਾਥੀ ਜਿਹੜਾ ਦਾ ਲੰਮਾ ਹੋ ਗਿਆ ਤੇ ਕੱਦ ਕਾਠ ਹੋ ਗਿਆ ਪੂਰਾ ਤੇ ਲਿਸ਼ਕਣ ਲੱਗ ਗਿਆ ਪਿੰਡਾਂ ਤੇ, ਉੱਤੋਂ ਤਿੰਨ ਤਿੰਨ ਚਾਰ ਚਾਰ ਲੀਟਰ ਤੇਲ ਮਲ ਜਾਂਦੇ ਆ।
ਹਾਂ। ਹੂੰ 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 ਹੂੰ।
ਫਿਰ ਉੱਥੇ ਹੁੰਦੇ ਆ ਕੰਪੀਟੀਸ਼ਨ ਸਾਨਾਂ ਦੇ, ਜਦੋਂ ਕੰਪੀਟੀਸ਼ਨ ਦੇ ਵਿੱਚ ਲੈ ਕੇ ਜਾਂਦੇ ਆ ਫਿਰ ਉੱਥੇ ਉਹ ਖੂਬਸੂਰਤੀ ਦੇ ਵਿੱਚ ਆ ਲੋਕਾਂ ਨੂੰ ਭਾਉਂਦਾ ਵੀ ਬੜਾ ਤਗੜਾ।
ਬਿਲਕੁਲ। ਹੂੰ
ਫਿਰ ਉੱਥੇ ਲੋਕਾਂ ਨੂੰ ਇਹ ਲੱਗਦਾ ਯਾਰ ਮੈਂ ਯਾਰ ਇਸ ਸਾਹਣ ਦਾ ਸੀਮਨ ਲਵਾਂ। ਮੇਰੇ ਆਪਣੇ ਬੰਗੀ ਪਿੰਡ ਆਪਣਾ ਡਾਕਟਰ ਲਖਵਿੰਦਰ ਆ, ਉਹ ਇੱਕ ਉਦਾਹਰਨ ਵੀ ਆ, ਉਹਨੇ ਸੀਮਨ ਵਰਤਾ ਸੀਗਾ ਵੀ ਉਹ ਕਿ ਏ ਆਈ ਕਰਦਾ ਸੀਗਾ।
ਹੂੰ। ਹਾਂ ਹਾਂ।
ਦੂਜੇ ਤਾਂ ਉਹ ਸਰਕਾਰੀ ਸੀਮਨ ਵਰਤੀ ਗਿਆ, ਝੋਟੀਆਂ ਦੇ ਜਿਹੜੀਆਂ ਹੁਣ ਮੇਲੇ ਤੋਂ ਜਿੱਤ ਕੇ ਆਈਆਂ ਉਹ ਲਾਈਨ ਖੜੀ ਉਹਦੇ ਕੋਲੇ।
ਠੀਕ ਆ।
ਇੱਕ ਲਾਈਨ ਉਹਨੇ ਉਹ ਉਸ ਸਾਹਣ ਦੀ ਚੱਕ ਲਈ ਜਿਹਦਾ ਕਰੋੜਾਂ ਰੁਪਇਆ ਲੱਗ ਗਿਆ ਸੀਗਾ ਉਹ, ਹਾਂ ਲਿਸ਼ਕ ਪੁਸ਼ਕ ਵਾਲੇ ਦੀ ਵੀ ਯਾਰ ਇਹਦੇ ਮੈਂ ਠੀਕ ਲੈਣ ਤਾਂ ਇੱਕ ਤਾਂ ਹਜ਼ਾਰ ਰੁਪਏ ਦਾ ਸੀਮਨ ਲਿਆ ਉਹ, ਦੂਜਾ ਜਿਹੜਾ ਹੈਗਾ ਪੰਜਾਹ ਸੱਠ ਰੁਪਏ ਦਾ ਸੀਮਨ ਸਰਕਾਰੀ, ਤੇ ਦੋਨਾਂ ਚੰਗੀ ਮੱਝ ਸੀਗੀ, ਇੱਕੋ ਮੱਝ ਦੀਆਂ ਕੱਟੀਆਂ ਦੇ ਕੱਟੀਆਂ ਆ ਗਈਆਂ, ਇੱਕ ਤਾਂ ਸਰਕਾਰੀ ਸੀਮਨ ਦੀ ਆ ਗਈ, ਉਹ ਤਾਂ ਆ ਗਈ ਉਹਦੇ ਚਾਚੇ ਦੇ ਮੁੰਡੇ ਨੂੰ ਰਮਣੇ ਨੂੰ, ਤੇ ਜਿਹੜੀ ਮੰਨੂ ਨੇ ਭਰਿਆ ਸੀ ਆਪਦੇ ਟੀਕਾ ਲਖਵਿੰਦਰ ਨੇ ਮੱਝ ਤੇ, ਉਹ ਅਗਲੀ ਵਾਰੀ ਉਸੇ ਮੱਝ ਦੇ ਟੀਕਾ ਭਰਿਆ, ਉਸੇ ਮੱਝ ਦੇ ਵਿੱਚ ਇੱਕ ਕੱਟੀ ਉਹਦੀ ਆ ਗਈ, ਉਹਨੇ ਉਹਤੇ ਖੁਰਾਕ ਖਰੂਕ ਵੀ ਦਿੱਤੀ ਆ, ਤਿਆਰ ਕੀਤੀ।
ਲਿਸ਼ਕ ਪੁਸ਼ਕ ਵਾਲੇ ਦੀ। ਹਾਂ ਹਾਂ। ਹੂੰ। ਠੀਕ ਆ। ਰਮਣੇ ਨੂੰ। ਹਾਂ ਹਾਂ। ਜਿਹੜਾ ਉਹ ਲਿਸ਼ਕ ਪੁਸ਼ਕ ਵਾਲਾ ਸੀ ਆ।
ਹਾਂ, ਜਦੋਂ ਉਹਨਾਂ ਦੇ ਰਿਜ਼ਲਟ ਆਏ ਦੋਨੇ ਮੱਝਾਂ ਨੇ ਪ੍ਰੈਕਟੀਕਲ, ਜਦੋਂ ਉਹ ਸੂਈਆਂ ਕੱਟੀਆਂ, ਦੂਜੀ ਨੇ ਤਾਂ ਜਿਹੜੀ ਸਰਕਾਰੀ ਸੀਮਨ ਵਾਲੀ ਸੀ ਉਹਨੇ ਤਾਂ ਦਿੱਤਾ ਸਤਾਰਾਂ ਲੀਟਰ ਪਹਿਲਣ ਝੋਟੀ ਨੇ, ਆਪਣੇ ਬਠਿੰਡੇ ਮੇਲੇ ਦੇ ਵਿੱਚੋਂ ਵੀ ਜਿੱਤੀ ਸੀ, ਸਰਕਾਰੀ ਮੇਲਾ ਲੱਗਦਾ ਹੁੰਦਾ ਸੀ ਉਦੋਂ, ਬਿਊਟੀ ਚ ਆਈ ਸੀਗੀ ਉਹ, ਤੇ ਦੁੱਧ ਚ ਦੇ ਵਿੱਚ ਵੀ ਉਹਨੇ ਸਤਾਰਾਂ ਲੀਟਰ ਦੁੱਧ ਕੱਢਿਆ ਪਹਿਲਣ ਝੋਟੀ ਨੇ।
ਹਾਂ ਹਾਂ। ਠੀਕ ਆ। ਹੂੰ ਹੂੰ
ਉਸੇ ਮੱਝ ਦੀ ਝੋਟੀ ਨੇ, ਤੇ ਜਿਹੜਾ ਮਤਲਬ ਕਰੋੜਾਂ ਵਾਲਾ ਝੋਟਾ ਸੀ ਉਹਨੇ ਕੱਢਿਆ ਅੱਠ ਲੀਟਰ ਦੁੱਧ।
ਹੂੰ। ਹਾਂ। ਕਿੱਥੇ ਅੱਠ, ਕਿੱਥੇ ਸਤਾਰਾਂ।
ਉਹ ਅਲੱਗ-ਅਲੱਗ ਹੋ ਗਏ ਸੀ, ਉਹਦੇ ਕੋਲ ਤਾਂ ਅੱਠ ਲੀਟਰ ਵਾਲੀ ਲਾਈਨ ਸ਼ੁਰੂ ਹੋ ਗਈ, ਰਮਣੇ ਕੋਲੇ ਦੂਜੀ ਸ਼ੁਰੂ ਹੋ ਗਈ ਸਰਕਾਰੀ ਸੀਮਨ ਵਾਲੀ।
ਹਾਂ। ਹੂੰ ਹੂੰ। ਠੀਕ ਆ।
ਉਸ ਬੰਦੇ ਨੂੰ ਤਾਂ ਬਹੁਤ ਸਾਲ ਪਿੱਛੇ ਕਰਤਾ, ਸਾਰੀ ਮਿਹਨਤ ਉਹਦੀ ਜੜ ਹੀ ਨਿਕਲ ਗਈ ਉਹਦੇ ਕੋਲੇ।
ਹੂੰ ਹੂੰ
ਕਿਉਂ ਉਹਨੇ ਕਈ ਜਿਹੜੇ ਜਾਨਵਰ ਲੈ ਲਏ ਸੀ ਏ ਆਈ ਕਰਕੇ, ਉਹ ਮਹਿੰਗੇ ਸਾਹ ਵਾਲੇ ਦੇ, ਉਹਦਾ ਜਿਹੜਾ ਹੈਗਾ ਸਿਸਟਮ, ਕਿਉਂ ਬੱਕਰੀਆਂ 'ਚ ਤਾਂ ਬਲੱਡ ਲਾਈਨ ਛੇਤੀ ਤਿਆਰ ਹੋ ਜਾਂਦੀ ਹੈ, ਇਹ ਤਾਂ ਸੱਤ ਅੱਠ ਮਹੀਨੇ ਦੀ, ਹੁਣ ਬਰਬਰੀ ਦੀ ਗੱਲ ਕरें ਆਪਾਂ, ਇਹ ਬਣ ਜਾਂਦੀ ਹੈ ਤੇ ਪੰਜ ਮਹੀਨਿਆਂ ਤੋਂ ਸੂ ਪਾਉਂਦੀ ਹੈ, ਸਾਲ ਦੀ ਇਹ ਸਾਲ ਦੇ ਅੰਦਰ ਅੰਦਰ ਸੂ ਪਾਉਂਦੀ ਹੈ।
ਹੂੰ ਹੂੰ। ਠੀਕ ਆ। ਹੂੰ। ਬਿਲਕੁਲ।
ਉਦੋਂ ਬਾਅਦ ਇਹਨਾਂ ਦੀ ਜਦੋਂ ਦੂਜੀ ਵਾਰ ਸੂਣਾ ਉਦੋਂ ਇਹਨਾਂ ਦੀਆਂ ਪੱਠਾਂ ਵੀ ਤਰ ਪਾਉਂਦੀਆਂ, ਕਿਉਂ ਇਹਦੇ 'ਚ ਜ਼ਿਆਦੇ ਜਿਹੜੀ ਪ੍ਰੋਜਨੀ ਤੇਜ਼ ਹੈ, ਇਹ ਛੇਤੀ ਬਰੀਡ ਤਿਆਰ ਹੋ ਜਾਂਦੀ ਹੈ।
ਹੂੰ। ਬਿਲਕੁਲ।
ਪਰ ਮੱਝਾਂ ਦੇ ਵਿੱਚ ਇੱਕ ਟੌਪ ਦੀ ਬਰੀਡ ਤਿਆਰ ਕਰਨ ਵਾਸਤੇ ਬਾਰਾਂ ਤੋਂ ਪੰਦਰਾਂ ਸਾਲ ਲੱਗਦੇ ਆ।
ਲੱਗਦੀ ਆ।
ਪੰਦਰਾਂ ਸਾਲਾਂ ਦੇ ਵਿੱਚ ਤੁਸੀਂ ਸਿਰੇ ਜਾ ਕੇ ਜਿਹੜੀ ਹੈਗੀ ਆ ਤੁਹਾਡੇ ਕੋਲ ਬਰੀਡ ਤਿਆਰ ਹੋ ਜੇ।
ਹੂੰ
ਅੱਜ ਏ ਆਈ ਕਰਾਉਣ ਲੱਗੇ ਤਾਂ ਉਹਦੀਆਂ ਗਾਹਾਂ ਕੱਟੀ ਗਾਹਾਂ ਕੱਟੀ, ਉਹ ਇਸ ਤਰੀਕੇ ਨਾਲ ਪੰਜਵੀਂ ਪੀੜ੍ਹੀ ਦੇ ਵਿੱਚ ਜਾ ਕੇ ਜਿਹੜੀ ਹੰਡਰਡ ਪਰਸੈਂਟ ਹੁੰਦੀ ਆ।
ਹੂੰ ਹੂੰ ਨਸਲ
ਉਹ ਚੀਜ਼ਾਂ ਇਹ ਆ ਸਾਨੂੰ ਦੇਖਣਾ ਚਾਹੀਦਾ ਵੀ ਕਈ ਵਾਰੀ ਨਾ ਅਸੀਂ ਉਹ ਲਿਸ਼ਕ ਪੁਸ਼ਕ ਦੇ ਚੱਕਰ ਦੇ ਵਿੱਚ ਜਿਹੜੇ ਮਤਲਬ ਲੋਕਾਂ ਨੇ ਦੁੱਧ ਨਾਲ ਹੀ ਪਾਲੇ, ਪੰਦਰਾਂ ਪੰਦਰਾਂ ਲੀਟਰ ਦੁੱਧ ਪਿਆਈ ਜਾਣਾ ਝੋਟੇ ਨੂੰ ਤੇ ਉਹਨਾਂ ਨੂੰ ਸੇਬ ਪਾਲੀ ਜਾਣਾ।
ਹਾਂ ਹੂੰ
ਹੁਣ ਤੁਸੀਂ ਦੇਖੋ ਵੀ ਉਹਦੀ ਖੁਰਾਕ ਜਦੋਂ ਹੁਣ ਦੇਖਣ 'ਚ ਲਹੂ ਬਹੁਤ ਹੋਊਗਾ, ਤੁਸੀਂ ਜੇ ਕੋਈ ਮਾੜੀ ਚੀਜ਼ ਵੀ ਹੋਊਗੀ ਨਾ, ਜਿਹੜੇ ਰਾਜੀ ਹੋਊਗੀ ਉਹ ਸੋਹਣੀ ਲੱਗਦੀ ਹੈ।
ਹੂੰ ਹੂੰ
ਪਸ਼ੂਆਂ ਦੇ ਵਿੱਚ ਜਿਹੜਾ ਰਾਜੀ ਹੋਊਗਾ ਉਹ ਸੋਹਣਾ ਲੱਗੂਗਾ।
ਹੂੰ
ਪਰ ਜੇ ਕਈ ਵਾਰੀ ਕੋਈ ਮਾੜੇ ਬੰਦੇ ਕੋਲੇ ਚਲਾ ਜਾਂਦਾ ਜਾਨਵਰ, ਪੂਰਾ ਟੌਪ ਦਾ ਹੋਵੇ, ਉਹ ਸੇਵਾ ਨਾ ਕਰੇ ਤੇ ਲਿੱਸਾ ਹੋ ਜੇ ਤੇ ਚੰਗਾ ਜਾਨਵਰ ਵੀ ਮਾੜਾ ਲੱਗਣ ਲੱਗ ਜਾਂਦਾ ਹੈਗਾ।
ਹੂੰ
ਸੋ ਬਰੀਡ ਦੇ ਮਾਮਲੇ ਦੇ ਵਿੱਚ ਆਪਾਂ ਇਹ ਜਿਹੜੀ ਗੱਲ ਕੀਤੀ ਸੀਗੀ, ਇਹ ਸਾਨੂੰ ਜ਼ਰੂਰ ਦੇਖਣਾ ਚਾਹੀਦਾ ਵੀ ਜ਼ਰੂਰੀ ਨਹੀਂ ਵੀ ਸੋਹਣਾ ਸਾਹਣ, ਸੋਹਣਾ ਬੱਕਰਾ, ਸੋਹਣੀ ਚੀਜ਼ ਵੀ ਚੰਗੇ ਬੱਚੇ ਪੈਦਾ ਕਰੂਗੀ, ਇਹ ਚੀਜ਼ਾਂ ਨਹੀਂ।
ਬਿਲਕੁਲ, ਹੂੰ ਹੂੰ
ਉਹਦੀ ਜਿਹੜੀ ਲਾਈਨ ਕੀ ਆ, ਪੀਟੀ ਟੈਸਟ ਕੀ ਆ, ਪ੍ਰੋਜਨੀ ਟੈਸਟ, ਪੰਜ ਛੇ ਪੀੜ੍ਹੀਆਂ ਦਾ ਰਿਕਾਰਡ, ਉਹ ਚੀਜ਼ਾਂ ਜ਼ਰੂਰੀ ਦੇਖਣੀਆਂ ਨੇ, ਉਹ ਸਾਰੇ ਕਿਤੇ ਦੇਖਣੀਆਂ ਚਾਹੀਦੀਆਂ ਆਪਾਂ ਨੂੰ, ਤਾਂ ਆਪਾਂ ਨੂੰ ਬੈਸਟ ਰਿਜ਼ਲਟ ਮਿਲਣਗੇ।
ਹੂੰ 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 ਹੂੰ
ਜੇ ਆਪਾਂ ਹੁਣ ਖਾਣਾ ਪੀਣਾ ਤਾਂ ਦੇਖੋ ਇਹ ਬਰਾਬਰੀ ਆ, ਗਧਾ ਗਧਾ ਹੀ ਹੁੰਦਾ, ਘੋੜਾ ਘੋੜਾ ਹੀ ਹੁੰਦਾ।
ਬਿਲਕੁਲ, ਹੂੰ ਘੋੜਾ ਘੋੜਾ ਹੀ ਹੁੰਦਾ।
ਘੋੜਿਆਂ ਦੇ ਵਿੱਚ ਅਗਲੀ ਨਸਲ ਆ ਗਈ, ਨੁਕਰੇ ਆ ਗਏ, ਹੋਰ ਆ ਗਏ ਹਨਾ, ਉਹਨਾਂ 'ਚ ਵੀ ਕੁਆਲਿਟੀ ਹੋ ਗਈ।
ਹੂੰ
ਜਿਹੜੀ ਹੁਣ ਟੌਪ ਕੁਆਲਿਟੀ, ਇੱਕ ਘੋੜਾ ਤਾਂ ਤੁਹਾਡਾ ਬੱਚਾ ਵਿਕਦਾ ਹੈਗਾ ਤੀਹ ਪੈਂਤੀ ਹਜ਼ਾਰ ਦਾ, ਅਠਾਰਾਂ ਹਜ਼ਾਰ ਦਾ, ਪੰਦਰਾਂ ਦਾ, ਇੱਕ ਕਰੋੜਾਂ ਦਾ ਵਿਕੀ ਜਾਂਦਾ ਹੈਗਾ।
ਹੂੰ ਬਿਲਕੁਲ,
ਉਹ ਚੀਜ਼ ਫਰਕ ਹੈ। ਹੁਣ ਉੱਡਣ ਵਾਲੇ ਕਬੂਤਰ ਹੈ, ਉਹ ਵੀ ਦੋ ਦੋ ਲੱਖ ਰੁਪਏ ਪੈਸੇ ਲੱਗੇ ਹੋਏ ਆ ਉੱਡਦੇ ਹੋਏ ਕਬੂਤਰਾਂ ਦੇ, ਇੱਕ ਇੱਕ ਕਬੂਤਰ ਦੇ ਦੋ ਦੋ ਲੱਖ ਦੇ ਮੁਰਗੇ ਵਿਕਣ ਲੱਗੇ ਚੰਗੀ ਬਰੀਡ ਦੇ।
ਹੂੰ ਹੂੰ ਹੂੰ
ਐਵੇਂ ਐਵੇਂ ਕੁੱਤੇ ਚੰਗੀ ਬਰੀਡ ਦੇ ਵਿੱਚ ਆ, ਬੱਕਰੀਆਂ ਦੇ ਵਿੱਚ ਜਿਹੜੇ ਚੀਜ਼ ਚੰਗੀ ਆ ਬਰੀਡ ਤੇ ਕੰਮ ਕਰੋਗੇ ਤੇ ਉਹ ਚੀਜ਼ ਦੇ ਵਿੱਚ ਬੇਸ਼ੱਕ ਪਤਾ ਕੀ ਅੱਜ ਕੱਲ੍ਹ ਸਿਸਟਮ ਇਹ ਆ ਲੋਕਾਂ ਦੇ ਵਿੱਚ, ਤੁਸੀਂ ਦੇਖੋਗੇ ਹਰ ਇੱਕ ਬੰਦਾ ਬਿਊਟੀ ਭਾਲਦਾ, ਖੂਬਸੂਰਤ ਹੋਵੇ, ਪੈਸਾ ਨਹੀਂ ਦੇਖਦੇ ਲੋਕ।
ਹੂੰ ਹੂੰ ਬਿਲਕੁਲ,
ਸ਼ੌਂਕ ਦਾ ਹੁਣ ਤੁਸੀਂ ਦੇਖੋ ਵੀ ਪੰਜਾਹ ਪੰਜਾਹ ਹਜ਼ਾਰ ਵਾਲੀਆਂ ਗੱਡੀਆਂ ਲੈ ਕੇ ਲੋਕ ਲੱਖ ਲੱਖ ਦੇ ਟਰੈਕਟਰ ਲੈ ਕੇ ਦੋ ਦੋ ਚਾਰ ਚਾਰ ਲੱਖ ਰੁਪਏ ਉੱਤੇ ਲਾ ਦਿੰਦੇ ਆ।
ਹੂੰ ਲਾ ਦਿੰਦੀ ਆ।
ਹੁਣ ਨਾਟਕਾਂ ਨਾਲ ਤੁਸੀਂ ਦੇਖੋਗੇ ਜਦੋਂ ਦਾ ਮੂਸੇ ਵਾਲੇ ਨੇ ਚਲਾਇਆ ਤੇ ਨਾਟਕ ਦੇ ਕਵਾੜ ਚੋਂ ਕੱਢ ਕੇ ਲੋਕਾਂ ਨੇ ਫੋਰ ਬਾਈ ਫੋਰ ਕਰ ਲਏ, ਪਾਵਰ ਸਟੀਅਰਿੰਗ ਕਰਤੇ, ਉਹਨਾਂ ਨੂੰ ਡੀ ਆਈ ਸਿਸਟਮ ਕਰ ਲਿਆ, ਉਹ ਚੀਜ਼ਾਂ ਕੀਤੀਆਂ ਨੇ।
ਹੂੰ ਹੂੰ ਦੁਬਾਰੇ ਹਾਂ ਹੂੰ ਬਾਹਰ ਤੱਕ ਭੇਜਣ ਲੱਗ ਗਏ ਲੋਕ। ਹਾਂ
ਹਾਂ, ਇਹ ਚੀਜ਼ਾਂ ਵੀ ਲੋਕ ਪੈਸਾ ਨਹੀਂ ਦੇਖਦੇ, ਲੋਕ ਖੂਬਸੂਰਤੀ ਦੇਖਦੇ ਆ।
ਹੂੰ ਖੂਬਸੂਰਤ ਦੇਖਦੇ ਆ।
ਜਿੰਨੀ ਤੁਹਾਡੇ ਕੋਲ ਜਾਨਵਰ ਚੰਗੇ ਆ, ਠੀਕ ਆ, ਤੇ ਸੋਸ਼ਲ ਮੀਡੀਆ ਦਾ ਯੁੱਗ ਆ, ਤੁਸੀਂ ਆਪਦਾ ਪਲੇਟਫਾਰਮ ਬਣਿਆਗਾ, ਤੁਸੀਂ ਆਪਦੇ ਫੋਨ ਦੇ ਉੱਤੇ ਵੀਡੀਓ ਪਾ ਦਿਓ, ਲੋਕ ਪਤਾ ਹੀ ਨਹੀਂ ਜਿਹਦੇ ਦਿਲ ਲੱਗ ਜੇ ਤੇ ਕੋਈ ਕਿੰਨੇ ਪੈਸੇ ਦੇ ਜੇ।
ਹੂੰ ਹੂੰ ਬਿਲਕੁਲ, ਬਾਕੀ ਰਿਜ਼ਲਟ ਤੇ ਪਤਾ ਲੱਗਦਾ ਅਸਲ ਦੇ ਵਿੱਚ ਤਾਂ ਸਹੀ।
ਹਾਂ, ਚੀਜ਼ ਤਾਂ ਫਿਰ ਉਹ ਤਾਂ ਸਾਹਮਣੇ, ਉਹ ਤਾਂ ਲੁਕਦੀ ਨਹੀਂ ਨਾ।
ਹੂੰ ਸਾਹਮਣੇ ਆ। ਹਾਂ ਕੱਲੀ
ਜਿਹੜੀ ਚੀਜ਼ ਤੁਹਾਡੇ ਘਰੇ ਪੈਦਾ ਹੋਊਗੀ, ਜੇ ਚੰਗੀ ਚੀਜ਼ ਪੈਦਾ ਹੋਊਗੀ ਲੁਕਦੀ ਨਹੀਂ, ਫਿਰ ਤਾਂ ਉਹ ਸਾਹਮਣੇ ਆ ਹੀ ਜਾਣੀ ਆ।
ਹਾਂ ਹੂੰ
ਤੇ ਦੂਜੀ ਗੱਲ ਹੈਗੀ ਆ ਬਰੀਡਿੰਗ ਦੇ ਵਿੱਚ ਇੱਕ ਗੱਲ ਹੋਰ ਰਹਿ ਗਈ ਸੀ ਆਪਣੀ।
ਹੂੰ
ਹੁਣ ਜੇ ਆਪਾਂ ਬਰੀਡਿੰਗ ਤੇ ਕੰਮ ਕਰਦੇ ਆ ਨਾ, ਛੇਤੀ ਛੇਤੀ ਸਾਰਾ ਸਿਰਾ ਨਹੀਂ ਲੱਗਦਾ ਹੁੰਦਾ।
ਹੂੰ
ਕਿੱਡੇ ਹੀ ਤਕੜਾ ਬੱਕਰਾ ਕਿਸੇ ਕੋਲੇ ਖੜੇ, ਕਿੰਨੇ ਕੋਈ ਸਾਹਣ ਖੜਾ, ਸਾਰੇ ਬੱਚੇ ਇੱਕੋ ਜਿਹੇ ਨਹੀਂ ਆਉਂਦੇ, ਇੱਕੋ ਜਿਹੇ ਬੱਚੇ ਨਹੀਂ ਆਉਂਦੇ।
ਹੂੰ ਬਿਲਕੁਲ,
ਜਿਹਦੇ ਕੋਲ ਹੁਣ ਮੰਨ ਲਓ ਮੈਂ ਇੱਕ ਬਰੀਡਿੰਗ ਤੇ ਕੰਮ ਕਰਦਾ, ਜਿਹੜੇ ਮਾੜੇ ਬੱਚੇ ਆਉਂਦੇ ਮੈਂ ਵੀਡੀਓ ਤੇ ਦਿਖਾਉਂਦੇ ਹੀ ਨਹੀਂ, ਸੋਸ਼ਲ ਮੀਡੀਆ ਤੇ, ਮੈਂ ਮਾੜੇ ਬੱਕਰੇ ਨਹੀਂ ਦਿਖਾਉਂਦਾ, ਠੀਕ ਹੈ, ਚੰਗੇ ਚੰਗੇ ਜਾਨਵਰ ਹਰ ਇੱਕ ਬੰਦਾ ਦਿਖਾਉਂਦਾ ਵੀ ਸਾਰੇ ਟੌਪ ਆ, ਸਾਰਿਆਂ ਕੋਲੇ ਚੰਗੇ ਨਹੀਂ ਆਉਂਦੇ ਕਿ ਵੀ ਭੁਲੇਖਾ ਲੱਗ ਜਾਂਦਾ ਅਗਲੇ ਨੂੰ, ਠੱਗੀਆਂ ਹੋ ਜਾਂਦੀਆਂ ਨੇ, ਅਗਲਾ ਉਹਦੇ ਚੱਕਰ ਦੇ ਵਿੱਚ ਫਸਿਆ ਰਹਿੰਦਾ ਵੀ ਹਾਂ ਯਾਰ ਮੈਂ ਤਾਂ ਇੱਥੋਂ ਹੀ ਕਰਨਾ, ਇੱਥੋਂ ਹੀ ਕਰਨਾ, ਉਹਦੇ ਵਿੱਚ ਟਾਈਮ ਲੱਗਦਾ, ਠੀਕ ਹੈ।
ਹੂੰ ਚੰਗੇ ਚੰਗੇ ਹਾਂ ਦਿਖਾਉਂਦਾ, ਬਿਲਕੁਲ। ਹੂੰ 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 ਹੂੰ
ਸਾਰੇ ਬੱਚੇ ਚੰਗੇ ਨਹੀਂ ਆਉਂਦੇ, ਉਹਦਾ ਕਾਰਨ ਵੀ ਕੀ ਹੈ? ਹੁਣ ਤੁਸੀਂ ਹਿਊਮਨ ਦੇ ਵਿੱਚ ਦੇਖ ਲਓ, ਸਕੇ ਭੈਣ ਭਰਾ, ਇੱਕੋ ਮਾਂ ਤੇ ਇੱਕੋ ਪਿਓ ਦੇ ਬੱਚੇ, ਦੋ ਭਾਈ, ਇੱਕ ਕਾਲਾ ਹੁੰਦਾ, ਇੱਕ ਗੋਰਾ ਹੁੰਦਾ, ਇੱਕ ਕਿਸੇ ਦਾ ਕੱਦ ਛੋਟਾ ਰਹਿੰਦਾ, ਦੂਜਾ ਵੱਡਾ ਹੋ ਜਾਂਦਾ ਹੈਗਾ, ਉਹਨਾਂ ਦੇ ਸੁਭਾਅ ਦੇ ਵਿੱਚ ਵੀ ਫ- ਫਰਕ ਆਉਂਦਾ।
ਹਾਂ ਹਾਂ ਹੂੰ ਹੂੰ ਇੱਕ ਗੋਰਾ ਹੁੰਦਾ, ਹਾਂ। ਬਿਲਕੁਲ ਸਹੀ ਗੱਲ। ਹੂੰ
ਐਵੇਂ ਜਿਵੇਂ ਜਾਨਵਰਾਂ ਦੇ ਵਿੱਚ ਵੀ ਫਰਕ ਆਉਂਦਾ ਹੀ ਆਉਂਦਾ ਗਾ।
ਹੂੰ
ਜੇ ਬੱਕਰੀ ਨੇ ਤਿੰਨ ਬੱਚੇ ਦਿੱਤੇ, ਤਿੰਨੇ ਬੱਚੇ ਇੱਕੋ ਇੱਕੋ ਜਿਹੇ ਨੇ। ਕੁਦਰਤ ਦਾ ਨਿ- ਨਿਯਮ ਵੀ ਆ ਨੇਚਰ ਦੇ ਵਿੱਚ, ਕਹਿੰਦੇ ਵੀ ਕੋਈ ਵੀ ਦੋ ਚੀਜ਼ਾਂ ਇੱਕ ਇੱਕ ਅ, ਕਣ ਵੀ ਇੱਕ ਦੂਜੇ ਨਾਲ ਮੈਚ ਨਹੀਂ ਕਰਦਾ, ਕੋਈ ਪੱਤਾ ਪੱਤੇ ਨਾਲ ਮੈਚ ਨਹੀਂ ਕਰਦਾ, ਕੋਈ ਦਰਖਤ ਦਾ ਪੱਤਾ।
ਹੂੰ ਨਹੀਂ ਕਰਦਾ,
ਦੇਖਣ 'ਚ ਆਪਾਂ ਨੂੰ ਇੱਕੋ ਜਿਹੇ ਲੱਗਦੇ ਆ, ਪਰ ਜਿਹੜੀ ਅੰਦਰੂਨੀ ਸਿਸਟਮ ਆ ਉਹ ਇੱਕੋ ਜਿਹਾ ਨਹੀਂ ਹੁੰਦਾ।
ਇੱਕੋ ਹੀ ਲੱਗਦੇ, ਹਾਂ। ਹੂੰ, ਬਿਲਕੁਲ।
ਇਹ ਚੀਜ਼ਾਂ ਨੇ ਜੇ ਬਰੀਡ ਦੇ ਵਿੱਚ ਜੇ ਆਪਾਂ ਕੰਮ ਕਰਦੇ ਹਾਂ, ਇਹ ਤੋਂ ਵੀ ਥੋੜੀ ਜਿਹੀ ਬੰਦਿਆਂ ਨੂੰ ਸਤਰਕ ਹੋਣ ਦੀ ਲੋੜ ਹੈਗੀ।
ਹੂੰ
ਅਹ ਸ਼ੋ- ਜਿਹੜੀਆਂ ਚੀਜ਼ਾਂ ਦਿਸ ਦਿਸਦੀਆਂ ਅਸਲ ਦੇ ਵਿੱਚ ਰਿਐਲਿਟੀ 'ਚ ਹੁੰਦੀਆਂ ਨਹੀਂ, ਠੀਕ ਹੈ।
ਬਿਲਕੁਲ।
ਅਹ ਹੋਰ ਵੀ ਮੈਂ ਇੱਕ ਚੀਜ਼ ਹੋਰ ਤੁਹਾਡੇ ਨਾਲ ਜੋੜਦਾ ਹਾਂ।
ਹੂੰ
ਕਈ ਬੰਦੇ ਕਹਿੰਦੇ ਨੇ ਵੀ ਆਹ ਸਾਡੇ ਕੋਲੇ ਬਰੀਡਰ ਹੈ, ਇਹ ਬਰੀਡਰ ਦੇ ਬੱਚੇ ਵੱਧ ਆਉਂਦੇ ਆ, ਵੀ ਬੱਚੇ ਇਹਦੇ ਇਹ ਤਿੰਨ ਤਿੰਨ ਬੱਚੇ ਕੱਢਦਾ, ਇਹ ਚਾਰ ਕੱਢਦਾ, ਇਹ ਦੋ ਦੋ ਬੱਚੇ ਆਉਂਦੇ ਆ।
ਹਾਂ ਹਾਂ ਹੂੰ ਹੂੰ
ਬੱਚੇ ਵੱਧ ਕੱਢਣੇ ਬਰੀਡਰ ਦੇ ਸਾਰੇ ਨਹੀਂ।
ਅੱਛਾ।
ਬੱਚੇ ਬਰੀਡਰ ਤਾਂ ਇੱਕ ਬੀਜ ਹੈ, ਧਰਤੀ ਤਾਂ ਜ- ਅਹ ਬੱਕਰੀ ਹੋ ਗਈ ਨਾ, ਜਿੱਥੇ ਬੀਜ ਬੀਜਿਆ ਜਾਣਾ।
ਠੀਕ ਆ। ਹੂੰ ਬਿਲਕੁਲ।
ਬੱਚਾ ਕਾਹਦੇ ਤੋਂ ਬਣਦਾ? ਐਗ ਤੋਂ।
ਹੂੰ ਹੂੰ
ਬੱਕਰੀ ਦੇ ਅੰਦਰ ਜਿੰਨੇ ਐਗ ਬਣਨਗੇ ਬੱਚੇ ਤਾਂ ਉਨੇ ਹੀ ਬਣਨਗੇ ਨਾ, ਜਿੰਨੇ ਐਗ ਟੁੱਟ ਗਏ ਉਨੇ ਬੱਚੇ ਬਣਨਗੇ।
ਬਿਲਕੁਲ।
ਹੁਣ ਬੱਕਰੇ ਦੇ ਵਿੱਚੋਂ ਐਗ ਥੋੜਾ ਹੁੰਦਾ, ਬੱਚ- ਬੱਕਰੇ 'ਚ ਤਾਂ ਸੀਮਨ ਜਾਣਾਗਾ।
ਹਾਂ। ਹੂੰ ਸੀਮਨ ਜਾਣਾ।
ਜਦੋਂ ਐਗ ਜਿੰਨੇ ਟੁੱਟ ਗਏ ਉਨੇ ਬੱਚੇ ਪੈਦਾ ਹੋਣਗੇ।
ਹੂੰ
ਮੈਂ ਇੱਕ ਪ੍ਰੈਕਟੀਕਲ ਕੀਤਾ, ਆਪਣਾ ਸੁਲਤਾਨ ਹੈ, ਇੱਕ ਦਿਨ ਦੇ ਵਿੱਚ ਪੰਜ ਬੱਕਰੀਆਂ ਕ੍ਰਾਸ ਹੋਈਆਂ ਆਪਣੇ ਕੋਲ ਇੱਕ ਦਿਨ ਦੇ ਵਿੱਚ।
ਅੱਛਾ।
ਉਹਦੇ ਵਿੱਚ ਜਿੰਨੀਆਂ ਬੱਕਰੀਆਂ, ਜਿਹੜੀ ਜਿਹੜੀ ਸਭ ਤੋਂ ਲਾਸਟ ਤੇ ਲੱਗੀ ਸੀ ਬੱਕਰੀ, ਉਹਦੀ ਨਾ ਸੱਟ ਲੱਗ ਗਈ ਸੀ, ਥੋੜੀ ਜਿਹੀ ਕਮਜ਼ੋਰ ਸੀ ਲੱਤ ਦੀ, ਤੇ ਉਹ ਸਾਰੀਆਂ ਬਣ ਗਈਆਂ ਸੀ, ਤੇ ਉਹ ਨਾ ਇੱਕ ਵਾਰੀ ਇੱਥੇ ਜੀ ਆ ਕੇ ਡਿੱਗ ਪਈ ਉਹ ਜਦੋਂ ਕ੍ਰਾਸ ਹੋਈ।
ਹੂੰ ਹੂੰ ਅੱਛਾ। ਹੂੰ
ਮੈਨੂੰ ਇਹ ਲੱਗਿਆ ਵੀ ਇਹ ਵੀ ਨਹੀਂ ਯਕੀਨ ਸੀ ਵੀ ਹੋ ਗਈ ਕ੍ਰਾਸ ਕਿ ਨਹੀਂ ਹੋ ਗਈ, ਹੁਣ ਸ਼ੱਕ ਜਿਹਾ ਹੋ ਗਿਆ ਵੀ ਕ੍ਰਾਸ ਹੋ ਗਈ।
ਹੂੰ ਹੂੰ
ਡੇਟਾ ਮੈਂ ਸਾਰੀਆਂ ਦੀਆਂ ਲਿਖ ਕੇ ਰੱਖਦਾ।
ਹੂੰ
ਜਿੱਦਾਂ ਬੱਕਰੀਆਂ ਸੂਈਆਂ ਉਹਦੇ ਵਿੱਚੋਂ ਤਿੰਨ ਬੱਕਰੀਆਂ ਨੇ ਦਿੱਤੇ ਦੋ ਦੋ ਬੱਚੇ, ਇੱਕ ਨੇ ਦਿੱਤਾ ਇੱਕ ਬੱਚਾ।
ਅੱਛਾ। ਹੂੰ ਹਾਂ।
ਜਿਹੜੀ ਉਹ ਲਾਸਟ ਤੇ ਬਣੀ ਸੀ ਪੰਜਵੇਂ ਨੰਬਰ ਤੇ, ਉਹਨੇ ਤਿੰਨ ਬੱਚੇ ਦਿੱਤੇ। ਮੇਰੇ ਕੋਲ ਵੀਡੀਓ ਵੀ ਹੈਗੀ ਆ।
ਅੱਛਾ।
ਉਹ ਡ- ਉਹ ਮੁੰਡਾ ਲੈ ਗਿਆ ਸੀ ਇੱਥੋਂ ਜਟਾਣਿਆਂ ਦਾ, ਅਹ ਸਰਬਜੀਤ ਜਟਾਣਾ, ਹੁਣ ਰੋੜੀ ਪਿੰਡ ਆ ਉਹ ਬੱਕਰੀ, ਉਹਨੇ ਤਿੰਨ ਬੱਚੇ ਦਿੱਤੇ।
ਠੀਕ ਆ। ਅੱਛਾ। ਹੂੰ ਹੂੰ
YouTube ਤੇ ਮੈਂ ਵੀਡੀਓ ਪਾਈ ਆ ਉਸ ਚੀ- ਬੱਕਰੀ ਦੀ। ਇਹ ਚੀਜ਼ਾਂ ਹੁਣ ਤਾਂ ਦੇਖ ਲਓ ਵੀ ਇੱਕੇ ਦਿਨ ਦੇ ਵਿੱਚ ਬਣੀਆਂ, ਇੱਕੋ ਸਾਹਣ ਤੋਂ ਬਣੀਆਂ, ਤਿੰਨਾਂ ਦੇ ਸਾਰੀਆਂ ਪੰਜੇ ਬੱਕਰੀਆਂ ਦੇ ਡਿਫਰੈਂਟ ਡਿਫਰੈਂਟ ਰਿਜ਼ਲਟ ਆਏ, ਕਿਉਂਕਿ ਉਹ ਉਹਨਾਂ ਦੇ ਵਿੱਚ ਹੁਣ ਜਿਹੜੀ ਹੁਣ ਸਾਰੀਆਂ ਬੱਕਰੀਆਂ ਬਣਦੀਆਂ ਮੇਰੀਆਂ ਦੋ ਦੋ ਤਿੰਨ ਤਿੰਨ ਦਿੰਦੀਆਂ।
ਹੂੰ ਹੂੰ ਹਾਂ।
ਆਹ ਉਹ ਬੱਕਰੀ ਖੜੀ ਆ, ਅੱਡ ਕੱਢੀ ਹੋਈ ਆ, ਉਹ ਲਿੱਸੀ ਬਹੁਤ ਹੋ ਗਈ।
ਹੂੰ
ਉਹਨੇ ਸਾਲ ਦੇ ਵਿੱਚ ਇਹਦੀ ਮਤਲਬ ਵੀ ਨੌ ਬੱਚੇ ਆ ਗਏ ਉਹਦੇ।
ਅੱਛਾ।
ਸਾਲ ਪਹਿਲਾਂ ਸੂਈ, ਪੰਦਰਾਂ ਦਿਨਾਂ ਬਾਅਦ ਫੇਰ ਬਣ ਗਈ, ਪੰਜ ਮਹੀਨਿਆਂ ਤੋਂ ਸੂ ਪਈ, ਸਾਢੇ ਪੰਜ ਮਹੀਨੇ ਤੋਂ ਦੁਬਾਰੇ ਸੂ ਪਈ, ਤਿੰਨ ਫੇਰ ਆ ਗਏ।
ਹੂੰ ਹੂੰ
ਉਦੋਂ ਬਾਅਦ ਤਿੰਨ ਫੇਰ ਹੁਣ ਦਿੱਤੇ ਉਹਨੇ। ਹੁਣ ਮੈਂ ਅਲੱਗ ਕੱਢਤੀ, ਉਹਨੂੰ ਬਣਾਉਂਦੇ ਨਹੀਂ ਛੇ ਮਹੀਨੇ, ਕਿਉਂ ਕਮਜ਼ੋਰੀ ਬਹੁਤ ਹੋ ਗਈ।
ਕਮਜ਼ੋਰ ਪੈ ਗਿਆ।
ਤੁਸੀਂ ਦੇਖੋ ਵੀ ਉਹ ਬੱਕਰੀ ਇੱਕੋ ਹੀ ਸਾਹਣ ਤੋਂ ਬਣਦੀ ਆ, ਵਿੱਚ ਵਿੱਚ ਤਾਂ ਇੱਕ ਇੱਕ ਦੋ ਦੋ ਵੀ ਆਉਂਦੇ ਆ, ਉਹ ਹਰ ਵਾਰੀ ਤਿੰਨ ਹੀ ਦੇ ਰਹੀ ਆ, ਕਿਉਂਕਿ ਉਹਦੀ ਜਿਹੜੀ ਅ, ਬੱਚੇਦਾਨੀ ਆ ਉਹਦੇ ਵਿੱਚ ਜਿਹੜੇ ਐਗ ਨੇ ਉਹ ਤਿੰਨ ਹੀ ਰਿਲੀਜ਼ ਹੁੰਦੇ ਆ, ਤਿੰਨ ਬਣਦੇ ਆ।
ਹਾਂ। ਬਿਲਕੁਲ। ਹਾਂ, ਤਿੰਨ ਹੀ ਰਿਲੀਜ਼ ਹੁੰਦੇ।
ਹੁਣ ਇਹ ਚੀਜ਼ਾਂ ਦੇ ਵਿੱਚ ਫਰਕ ਆ। ਮੇਰੇ ਕੋਲ ਇੱਕ ਪਰੇ ਬੱਕਰੀ ਖੜੀ ਹੈ ਬੀਟਲ, ਉਹਨੇ ਪਿਛਲੀ ਵਾਰ ਚਾਰ ਬੱਚੇ ਦਿੱਤੇ ਸੀ, ਐਤਕੀ ਉਹਨੇ ਇੱਕੋ ਹੀ ਦਿੱਤਾ, ਐਤਕੀ ਬੱਚਾ ਇੱਕ ਐਗ ਰਿਲੀਜ਼ ਹੋਇਆ।
ਹੂੰ ਹੂੰ ਅੱਛਾ। ਹੂੰ
ਉਹ ਸਿਸਟਮ ਕੁਦਰਤ ਦਾ ਸਿਸਟਮ ਹੈ, ਨਿਯਮ ਆ, ਪਤਾ ਕੀ ਸਿਸਟਮ ਆ ਹਨਾ। ਇਹ ਜਿਹੜੇ ਮਰਜ਼ੀ ਬੱਕਰੇ ਤੋਂ ਬਣ ਜੇ, ਪਹਿਲਾਂ ਹੋਰ ਬੱਕਰੇ ਤੋਂ ਬਣੀ ਸੀ, ਉਦੋਂ ਵੀ ਤਿੰਨ ਦਿੱਤੇ ਸੀ, ਸੁਲਤਾਨ ਤੋਂ ਵੀ ਤਿੰਨ ਦਿੱਤੇ ਆ।
ਅੱਛਾ। ਵੀ ਇਹਦੀ ਆ ਅੰਡਿਆਂ ਦੀ ਜਿਹੜੀ ਕੰਪੈਸਿਟੀ ਤਿੰਨ ਦੀ ਹੈ ਇਹਦੀ ਆਪਦੀ।
ਹਾਂ, ਜਿਹੜੀ ਬੱਕਰੀ ਦੇ ਵਿੱਚ ਜ਼ਿਆਦੇ ਐਗ ਆ ਗਏ ਹਨਾ, ਉਹ ਇੱਕ ਚੀਜ਼ ਤਾਂ ਹੈਗੀ ਆ ਵੀ ਮੰਨ ਲਓ ਵੀ ਇਹ ਚੀਜ਼ਾਂ ਤਾਂ ਹੋ ਸਕਦੀਆਂ।
ਹਾਂ।
ਉਹ ਮੈਂ ਅਗਲੀ ਖੋਜ ਤੇ ਜਾਣਾ। ਹੁਣ ਇਹ ਤੇ ਪਹਿਲੀ ਵਾਰੀ ਦੀਆਂ ਪੱਠਾਂ ਰੱਖੀਆਂ ਹੋਈਆਂ ਨੇ, ਹੁਣ ਪੱਠਾਂ ਦੀਆਂ ਹੀਟ 'ਚ ਆਈ ਜਾਂਦੀਆਂ ਨੇ, ਉਹ ਪੱਠਾਂ ਕ੍ਰਾਸ ਕਰਾਵਾਂਗੇ ਆਪਾਂ।
ਅੱਛਾ। ਹੂੰ। ਹੂੰ।
ਜੇ ਉਹਨਾਂ ਪੱਠਾਂ ਨੇ ਵੀ ਤਿੰਨ ਤਿੰਨ ਦਿੱਤੇ, ਫਿਰ ਆਪਾਂ ਸੋਚ ਸਕਦੇ ਹਾਂ ਵੀ ਬੱਕਰੀ ਵਾਲੇ ਪਾਸੇ।
ਬਿਲਕੁਲ।
ਉਹ ਮੇਰਾ ਹਜੇ ਤੱਕ ਤਜਰਬਾ ਨਹੀਂ ਹੋਇਆ, ਪਰ ਜੇ ਅੱਜ ਤੱਕ ਦੇਖੀਏ ਵੀ ਜੇ ਮੈਂ ਕਹਾਂ ਵੀ ਬਰੀਡਰ ਦੇ ਸਾਰੇ ਆ, ਫਿਰ ਬਰੀਡਰ ਸਾਰੀਆਂ ਤੋਂ ਤਿੰਨ ਤਿੰਨ ਕਢਾਵੇ ਜਾਂ ਸਾਰੀਆਂ ਦੇ ਇੱਕ ਇੱਕ ਆਵੇ ਜਾਂ ਸਾਰੀਆਂ ਦੇ ਦੋ ਦੋ ਹੋਣ।
ਹਾਂ। ਭਰਾਵੇ, ਬਿਲਕੁਲ। ਹੂੰ।
ਹੁਣ ਰਿਜ਼ਲਟ ਤਾਂ ਵੱਖਰਾ ਵੱਖਰਾ ਆ ਰਿਹਾ ਨਾ, ਫਿਰ ਇਹਦੇ ਵਿੱਚ ਬਰੀਡਰ ਦਾ ਤਾਂ ਕੋਈ ਹੱਥ ਨਹੀਂ, ਇਹਦੇ ਵਿੱਚ ਤਾਂ ਬੱਕਰੀ ਦੇ ਵਿੱਚ ਆ ਗਿਆ ਰੋਲ ਜ਼ਿਆਦੇ।
ਸਹੀ ਹੈ। ਹੂੰ। ਬਰੀਡ ਦਾ ਵੀ ਹੱਥ। ਹੂੰ।
ਉਹ ਚੀਜ਼ਾਂ ਗਾਹਾਂ ਵਾਸਤੇ ਜਿਵੇਂ ਹੁਣ ਉਹਦੇ ਵਿੱਚੋਂ ਜਿਹੜੇ ਉਹਦੀ ਲੈਣਗੇ, ਹੁਣ ਉਹਦਾ ਸੱਚ ਇੱਕ ਚੀਜ਼ ਹੋਰ ਆ, ਉਹਦਾ ਬੱਕਰਾ ਗਿਆ ਖੁੱਡੀਆਂ, ਬਹੁਤ ਵਧੀਆ ਕਮਰ ਕੋਲੇ, ਉਹਨੇ ਬੱਚੇ ਨੇ ਉਹਨੇ ਬੱਕਰੇ ਨੇ ਜਿੰਨੇ ਬੱਚੇ ਦਿੱਤੇ ਦੋ ਦੋ ਬੱਚੇ ਹੀ ਆਏ ਆ ਉਹਦੇ, ਇੱਕ ਬੱਚਾ ਇੱਕ ਵੀ ਆਇਆ, ਮੇਰੇ ਕੋਲ ਹੀ ਆਇਆ ਉਹਦਾ ਇੱਕ ਬੱਚਾ ਇੱਕ ਬੱਕਰੀ ਤੋਂ, ਤੇ ਇੱਕ ਬੱਕਰੀ ਨੇ ਦੋ ਦਿੱਤੇ ਤੇ ਉਹਦੇ ਕੋਲ ਵੀ ਦੋ ਬੱਚੇ ਆਏ ਆ।
ਹਾਂ। ਅੱਛਾ। ਹੂੰ। ਹੂੰ। ਹੂੰ।
ਉਹ ਇਸ ਤਰੀਕੇ ਨਾਲ ਇੱਕ ਦੋ ਆਪਣੇ ਪਿੰਡ ਦੇ ਵਿੱਚ ਆਏ ਆ, ਉਹ ਅਲੱਗ-ਅਲੱਗ ਨੇ ਹਨਾ ਇਹ ਸਿਸਟਮ ਦੇ ਵਿੱਚ ਉਹ ਲੈਣ, ਉਹ ਕੁਦਰਤ ਦੇ ਹੱਥ ਵੀ ਬਹੁਤ ਚੀਜ਼ਾਂ ਹੁੰਦੀਆਂ ਨੇ।
ਠੀਕ ਆ। ਹੂੰ, ਬਿਲਕੁਲ।
ਤੇ ਬਾਕੀ ਐਗ ਦੇ ਉੱਤੇ ਆ, ਬੱਕਰੇ ਦੇ ਸਾਰੇ ਨਹੀਂ ਹੈਗਾ ਵੀ ਵੱਧ ਬੱਚੇ ਪੈਦਾ ਕਰਨੇ, ਇਹ ਠੱਗੀਆਂ ਹੀ ਹੁੰਦੀਆਂ ਨੇ।
ਹੂੰ। ਹੂੰ।
ਜਾਂ ਮੈਂ ਐਵੇਂ ਪ੍ਰਚਾਰੀ ਜਾਵਾਂ ਹਾਂ ਵੀ ਇੰਨੇ ਬੱਚੇ ਦਿੰਦੀ ਆ, ਲੋਕੀ ਕਹਿ ਦਿੰਦੇ ਯਾਰ ਮੇਰੇ ਕੋਲ ਬੱਚਾ ਤਿੰਨ ਤਿੰਨ ਚਾਰ ਚਾਰ ਬੱਕਰੇ ਕੱਢਣ ਵਾਲਾ ਬੱਚਾ, ਇਹ ਚੀਜ਼ਾਂ ਨਹੀਂ ਹੁੰਦੀਆਂ।
ਹਾਂ। ਹੂੰ।
ਤੇ ਉਹ ਬਾਕੀ ਲੋਕਾਂ ਦਾ ਹਿਸਾਬ ਆ ਬਈ ਕਈ ਦੇ ਤਜਰਬੇ ਹਜੇ ਆਪਣੇ ਤਜਰਬੇ ਹੋਣਗੇ, ਆਪਾਂ ਤਾਂ ਸਾਢੇ ਕੁ ਤਿੰਨ ਸਾਲ ਹੀ ਹੋਏ ਆ ਜੀ ਕੰਮ ਨੂੰ ਕੀਤੇ ਨੂੰ, ਜਿਵੇਂ ਜਿਵੇਂ ਗਾਂਹ ਜਾਵਾਂਗੇ ਹੋਰ ਕੁਛ ਸਿੱਖਾਂਗੇ।
ਹਾਂ। ਹੂੰ। ਹੂੰ। ਹਾਂਜੀ ਦੋਸਤੋ, ਇਹ ਸੀ ਮੇਜਰ ਕਮਾਲੂ। ਇਹਨਾਂ ਨੇ ਕੋਈ ਵਧਾ ਚੜਾ ਕੇ ਨਹੀਂ ਦੱਸਿਆ, ਜੋ ਇਹਨਾਂ ਦਾ ਐਕਸਪੈਰੀਮੈਂਟ ਇਹਨਾਂ ਨੇ ਦੇਖਿਆ ਆਪਦੇ ਤਜਰਬੇ ਕਰਕੇ ਦੇਖੇ, ਤੇ ਅੱਗੇ ਹੋਰ ਆਉਣ ਵਾਲੇ ਟਾਈਮ ਵਿੱਚ ਹੋਰ ਤਜਰਬੇ ਹੋਣੇ ਆ, ਉਹ ਵੀ ਆਪਾਂ ਇਹਨਾਂ ਨਾਲ ਸਾਂਝੇ ਕਰਾਂਗੇ ਇਸੇ ਵੇਲੇ। ਠੀਕ ਆ ਬਾਈ ਮੇਜਰ ਕਮਾਲੂ, ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਓਕੇ, ਕੋਈ ਗੱਲ ਨਹੀਂ ਜੀ, ਆਇਆਂ ਨੂੰ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।